ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਲ ਹੀ ਦੇ ਵਿੱਚ ਇੱਕ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਕੀਤਾ। ਦਰਅਸਲ 92 ਲੱਖ ਰੁਪਏ ਦੇ ਇਸ਼ਤਿਹਾਰ ਜਾਰੀ ਕਰਨ ਦਾ ਮਾਮਲਾ ਸੀ ਔਰ ਉਸੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਵਾਲ ਕੀਤਾ ਗਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ 92 ਲੱਖ ਰੁਪਏ ਦੇ ਇਸ਼ਤਿਹਾਰ ਕਿਉਂ ਜਾਰੀ ਕੀਤੇ ਗਏ ਸੀ, ਇਸ ਗੱਲ ਦਾ ਸਪਸ਼ਟੀਕਰਨ ਦਿੱਤਾ ਜਾਵੇ। ਸੌਦਾ ਸਾਧ ਦੇ ਹੱਕ ਦੇ ਵਿੱਚ ਕਿਉਂ ਇਹ ਸਪਸ਼ਟੀਕਰਨ ਜਾਰੀ ਹੋਏ ਸੀ, ਇਸ ਬਾਰੇ ਜਿਹੜੀ ਹੈ ਉਹ ਵਿਚਾਰ ਚਰਚਾ ਕੀਤੀ ਜਾਵੇ। ਜਿਸ ਦੇ ਵਿੱਚ ਇਸ ਸਪਸ਼ਟੀਕਰਨ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਤੱਥ ਪੇਸ਼ ਕੀਤੇ ਨੇ, ਉਹ ਨਾ ਤਾਂ ਉਸ ਵੇਲੇ ਦੇ ਇਸ਼ਤਿਹਾਰ ਦੇ ਨਾਲ ਰਲਦੇ ਪਏ ਨੇ ਤੇ ਨਾ ਹੀ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਹੁਕਮਨਾਮੇ ਦੇ ਨਾਲ। ਦਰਅਸਲ ਸਭ ਤੋਂ ਪਹਿਲਾਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਂਦੇ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਆਪਣੇ ਇਸ ਸਪਸ਼ਟੀਕਰਨ ਦੇ ਵਿੱਚ ਕਾਰਨ ਲਿਖਿਆ ਹੈ ਕਿ ਉਹਨਾਂ ਨੇ 92 ਲੱਖ ਰੁਪਏ ਦੇ ਇਸ਼ਤਿਹਾਰ ਕਿਉਂ ਤੇ ਕਿਸ ਤਰ੍ਹਾਂ ਤੇ ਕਿਹਦੇ ਕਹਿਣ ਤੇ ਜਾਰੀ ਕੀਤੇ ਸਨ, ਕੀ ਕਾਰਨ ਸੀ। ਪਹਿਲਾਂ ਉਹ ਪੜ੍ਹ ਕੇ ਸੁਣਾਉਂਦੇ ਆ ਤੇ ਨਾਲ ਹੀ ਦੱਸਦੇ ਆ ਕਿ ਪਹਿਲਾਂ ਜਦੋਂ ਇਸ਼ਤਿਹਾਰ ਜਾਰੀ ਹੋਏ ਸੀ ਔਰ ਜਦੋਂ ਹੁਕਮਨਾਮਾ ਆਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2015 ਦੇ ਵਿੱਚ, ਸਤੰਬਰ 2015 ਦੇ ਵਿੱਚ, ਉਹਦੇ ਵਿੱਚ ਕੀ ਵਰਡਿੰਗ ਲਿਖੀ ਗਈ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਉਸ ਸਪਸ਼ਟੀਕਰਨ ਦੇ ਵਿੱਚ ਜਿਹੜਾ 24/7/2024 ਨੂੰ ਪੇਸ਼ ਕੀਤਾ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਦੋਂ sukhbirbadal ਨਾਲ ਹਰਜਿੰਦਰ ਸਿੰਘ ਧਾਮੀ ਜਾਂਦੇ ਨੇ, ਉਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਇਹ ਇਸ਼ਤਿਹਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣ ਅਤੇ ਗੁਰੂ ਘਰਾਂ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਦੀ ਅਪੀਲ ਆਦਿ ਨਾਲ ਸੰਬੰਧਿਤ ਸਨ। ਪਰ ਇੱਥੇ ਹੈਰਾਨੀ ਹੁੰਦੀ ਹੈ ਕਿ ਜਿਹੜੀ ਗੱਲ ਇਸ ਸਪਸ਼ਟੀਕਰਨ 'ਚ ਲਿਖੀ ਗਈ ਹੈ, ਉਹੋ ਜਿਹੀ ਕੋਈ ਗੱਲ ਤਾਂ ਉਸ ਵੇਲੇ ਨਾ ਤਾਂ ਹੁਕਮਨਾਮੇ 'ਚ ਲਿਖੀ ਗਈ ਤੇ ਨਾ ਹੀ ਉਸ ਇਸ਼ਤਿਹਾਰ 'ਚ ਲਿਖੀ ਗਈ ਜਿਹੜੀ SGPC ਵੱਲੋਂ ਇਸ਼ਤਿਹਾਰ ਜਾਰੀ ਕੀਤੇ ਗਏ ਸਨ। ਤੁਹਾਨੂੰ ਉਹ ਵੀ ਪੜ੍ਹ ਕੇ ਸੁਣਾਉਂਦੇ ਹਾਂ ਕਿ ਉਸ ਵੇਲੇ ਦੇ ਜਿਹੜੇ ਹੁਕਮਨਾਮਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਨਾਲ ਦੀ ਨਾਲ ਜਿਹੜਾ ਇਸ਼ਤਿਹਾਰ ਜਾਰੀ ਹੋਇਆ ਸੀ, ਉਹਨਾਂ ਦੇ ਵਿੱਚ ਮੁੱਖ ਲਾਈਨਾਂ ਕਿਹੜੀਆਂ ਲਿਖੀਆਂ ਗਈਆਂ ਸਨ। ਇਹ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ ਸੀ। ਇਸ ਦੀ ਤਰੀਕ 24/9/2015 ਲਿਖੀ ਗਈ ਹੈ। ਇਸ ਦੇ ਵਿੱਚ ਸਾਫ਼ ਮੈਂਸ਼ਨ ਕੀਤਾ ਗਿਆ ਆ ਕਿ 2007 ਵਿੱਚ ਉੱਠੇ ਵਿਵਾਦ ਦੇ ਸੰਬੰਧੀ ਜਿਹੜੀ ਹੈ ਉਹ ਸਾਰੀ ਗੱਲ ਲਿਖੀ ਗਈ ਹੈ। ਇਹ 'ਚ ਲਿਖਿਆ ਗਿਆ ਕਿ ਸੌਦਾ ਸਾਧ ਨੇ ਆਪਣੇ ਮੁਆਫੀਨਾਮੇ ਵਿੱਚ ਲਿਖ ਲਿਆ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਨਕਲ ਕਰਨਾ ਤਾਂ ਦੂਰ ਦੀ ਗੱਲ ਹੈ, ਪਰ ਅਸੀਂ ਅਜਿਹਾ ਕਰਨ ਬਾਰੇ ਵੀ ਸੋਚ ਨਹੀਂ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ। ਉਸ ਤੋਂ ਅੱਗੇ ਲਿਖਿਆ ਗਿਆ ਕਿ ਇਸ ਆਧਾਰ ਦੇ ਉੱਤੇ, ਜਿਸ ਉੱਤੇ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਪੰਥਕ ਰਵਾਇਤਾਂ ਅਨੁਸਾਰ ਗੁਰਮਤਿ ਦੀ ਰੌਸ਼ਨੀ ਵਿੱਚ ਬੜੀ ਦੀਰਘ ਵਿਚਾਰ ਕਰਨ ਉਪਰੰਤ ਭੇਜੇ ਗਏ ਖਿਮਾ ਜਾਚਨਾ ਪੱਤਰ ਅਤੇ ਸਪਸ਼ਟੀਕਰਨ ਨੂੰ ਪ੍ਰਵਾਨ ਕਰਦਿਆਂ ਅੱਗੇ ਲਈ ਹਦਾਇਤ ਕੀਤੀਆਂ ਗਈਆਂ ਨੇ। ਡੇਰਾ ਮੁਖੀ ਵੱਲੋਂ ਕੋਈ ਵੀ ਅਜਿਹਾ ਸਵਾਂਗ ਨਾ ਰਚਿਆ ਜਾਵੇ ਜਿਸ ਨਾਲ ਸਿੱਖ ਪੰਥ ਅਤੇ ਹੋਰ ਧਰਮਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਸਾਫ਼ ਤੌਰ ਦੇ ਉੱਤੇ ਸਵਾਂਗ ਦੀ ਗੱਲ ਕੀਤੀ ਜਾ ਰਹੀ ਹੈ, ਬੇਅਦਬੀਆਂ ਦੀ ਗੱਲ ਨਹੀਂ ਕੀਤੀ ਜਾ ਰਹੀ। ਉੱਥੇ SGPC ਆਪਣੇ ਸਪਸ਼ਟੀਕਰਨ 'ਚ ਲਿਖਦਾ ਹੈ ਕਿ ਅਸੀਂ ਗੁਰਦੁਆਰੇ ਗੁਰਧਾਮਾਂ ਦੇ ਅੰਦਰ ਹਜ਼ੂਰੀ ਜਿਹੜੀ ਹੈ ਉਹ ਵਧਾਉਣ ਦੀ ਗੱਲ ਕੀਤੀ ਗਈ, ਸੇਵਾਦਾਰਾਂ ਦੀ ਗਿਣਤੀ ਵਧਾਉਣ ਦੀ ਗੱਲ ਕੀਤੀ ਗਈ ਤਾਂ ਕਿ ਬੇਅਦਬੀਆਂ ਨਾ ਹੋ ਸਕਣ। ਪਰ ਇੱਥੇ ਤਾਂ ਹੋਰ ਹੀ ਕੁਝ ਹੁਕਮਨਾਮਾ ਹੈ। ਇੱਥੇ ਤਾਂ ਸਗੋਂ ਸਵਾਂਗ ਦੇ ਉੱਤੇ ਮੁਆਫੀ ਦੇਣ ਦੀ ਗੱਲ ਹੋਈ ਹੈ। ਹਰ ਕੋਈ ਸਵਾਂਗ ਉੱਤੇ ਹੀ ਮਾਫੀ ਦੇਣ ਦੀ ਗੱਲ ਕਰ ਰਿਹਾ, ਕਿਉਂਕਿ ਸਵਾਂਗ ਰਚਣ ਦੇ ਬਾਅਦ ਮਾਫੀ ਕਿਉਂ ਦਿੱਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਜਾਂ SGPC ਨੇ 92 ਲੱਖ ਦੇ ਇਸ਼ਤਿਹਾਰ ਕਿਉਂ ਛਾਪੇ? ਚਰਚਾ ਤਾਂ ਇਹਦੀ ਚੱਲ ਰਹੀ ਹੈ। ਹੁਣ SGPC ਜਦੋਂ ਸਪਸ਼ਟੀਕਰਨ ਦੇ ਰਹੀ ਹੈ, ਉਦੋਂ ਉਹਦੇ ਬਿਆਨ ਵੱਖਰੇ ਹੋ ਰਹੇ ਨੇ। ਅਜੇ ਤਾਂ ਸਿਰਫ ਹੁਕਮਨਾਮਾ ਪੜਿਆ, ਉਸ ਵੇਲੇ ਦੇ ਇਸ਼ਤਿਹਾਰਾਂ ਦੇ ਵਿੱਚ ਵੀ ਇਹੀ ਵਰਡਿੰਗ ਲਿਖੀ ਗਈ ਹੈ। ਆਓ ਤੁਹਾਨੂੰ ਇਸ਼ਤਿਹਾਰਾਂ ਦੀ ਵਰਡਿੰਗ ਤੇ ਉਹਦੀ ਫੋਟੋ ਵੀ ਦਿਖਾਉਂਦੇ ਹਾਂ। ਇਸ਼ਤਿਹਾਰ ਤੁਹਾਡੇ ਸਾਹਮਣੇ ਪੇਸ਼ ਹੈ ਔਰ ਉਸ ਇਸ਼ਤਿਹਾਰ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪਿਛਲੇ ਦਿਨੀ ਪੰਜ ਸਿੰਘ ਸਾਹਿਬਾਨਾਂ ਨੂੰ ਡੇਰਾ sirsa ਦੇ ਮੁਖੀ ਦਾ ਖਿਮਾ ਜਾਚਨਾ ਪੱਤਰ ਪ੍ਰਾਪਤ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਇਹ ਲਿਖਿਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਨਕਲ ਕਰਨਾ ਤਾਂ ਦੂਰ, ਅਸੀਂ ਕਦੇ ਅਜਿਹਾ ਕਰਨ ਦੀ ਕਲਪਨਾ ਵੀ ਨਹੀਂ ਕਰ ਸਕਦੇ। ਇਸ ਖਿਮਾ ਜਾਚਨਾ ਪੱਤਰ ਦੀ ਦੀਰਘ ਵਿਚਾਰ ਕਰਨ ਤੋਂ ਬਾਅਦ ਪੰਥ ਅਤੇ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਿੰਘ ਸਾਹਿਬਾਨਾਂ ਵੱਲੋਂ ਡੇਰਾ ਮੁਖੀ ਦਾ ਸਪਸ਼ਟੀਕਰਨ ਪ੍ਰਵਾਨ ਕਰਦਿਆਂ ਉਸ ਨੂੰ ਅੱਗੇ ਤੋਂ ਅਜਿਹਾ ਨਾ ਕਰਨ ਦੀ ਤਾੜਨਾ ਕੀਤੀ ਗਈ ਸੀ। ਅੱਗੇ ਲਿਖਦੇ ਨੇ, ਡੇਰਾ ਮੁਖੀ ਸਿੱਖ ਮਰਿਆਦਾ ਦਾ ਧਾਰਨੀ ਨਹੀਂ ਹੈ, ਇਸ ਲਈ ਉਸ ਨੂੰ shriakaltakhatsahib ਦੇ ਉੱਤੇ ਤਲਬ ਨਹੀਂ ਕੀਤਾ ਗਿਆ, ਨਾ ਹੀ ਉਹ ਕਰਨ ਯੋਗ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਗਤ ਅਤੇ ਸੰਸਥਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੀ ਹੈ ਕਿ ਸਿੱਖ ਪੰਥ ਦੀ ਪ੍ਰਤੀਨਿਧੀ ਜਥੇਬੰਦੀ ਦੇ ਤੌਰ ਤੇ ਉਹ ਗੁਰੂ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਇਤਿਹਾਸਕ ਗੁਰਧਾਮਾਂ ਤੇ ਕੌਮ ਦਾ ਮਾਣ ਸਨਮਾਨ ਬਣਾਏ ਰੱਖਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਰਹਿਣਗੇ। ਸਾਫ਼ ਤੌਰ ਦੇ ਉੱਤੇ ਗੁਰਮਤਾ ਹੋਰ ਗੱਲ ਦਾ ਪਿਆ, ਮਾਫੀ ਕਿਸੇ ਹੋਰ ਗੱਲ ਦੀ ਪਈ। ਹੁਣ ਜਾਂ ਤਾਂ SGPC ਨੂੰ ਇਹ ਕਲੀਅਰ ਨਹੀਂ ਸੀ ਇਹ ਸਪਸ਼ਟੀਕਰਨ ਦੇਣ ਲੱਗਿਆ ਕਿ ਉਹ ਕੀ ਲਿਖਦੇ ਪਏ ਨੇ, ਜਾਂ ਫਿਰ ਐਵੇਂ ਹੀ ਉਹਨਾਂ ਨੇ ਲਿਖ ਦਿੱਤਾ ਕਿ ਇਹਦਾ ਕਿਹੜਾ ਕੋਈ ਵੁੱਕਤ ਪੈਣੀ ਆ ਜਾਂ ਇਹਦੀ ਕਿਹੜਾ ਕੋਈ ਅੱਗੇ ਗੱਲ ਚੱਲਣੀ ਹੈ। ਹੈਰਾਨੀ ਦੀ ਗੱਲ ਹੈ, ਇੱਕ ਇਹੋ ਜਿਹੀ ਸੰਸਥਾ ਜਿਹੜੀ ਆਪਣੇ ਆਪ ਦੇ ਵਿੱਚ ਐਡੀ ਵੱਡੀ ਸੰਸਥਾ ਹੈ, ਉਹ ਗਲਤ ਇਨਫੋਰਮੇਸ਼ਨ ਪ੍ਰੋਵਾਈਡ ਕਰਦੀ ਪਈ ਹੈ ਜਦੋਂ ਉਸ ਦੇ ਕੋਲੋਂ ਸਵਾਲ ਪੁੱਛਿਆ ਗਿਆ। ਗਲਤ ਇਨਫੋਰਮੇਸ਼ਨ ਪ੍ਰੋਵਾਈਡ ਕਰਦੀ ਪਈ ਹੈ ਉਸ ਵੇਲੇ ਜਦੋਂ ਉਸ ਸੰਸਥਾ ਦੇ ਕੋਲੋਂ ਸਵਾਲ ਕੀਤਾ ਗਿਆ ਕਿ ਉਸ ਵੇਲੇ 92 ਲੱਖ ਰੁਪਏ ਦੇ ਇਸ਼ਤਿਹਾਰ ਕਿਉਂ ਜਾਰੀ ਕੀਤੇ ਗਏ ਸੀ। ਉਸ ਵੇਲੇ ਜੇ 92 ਲੱਖ ਦੇ ਇਸ਼ਤਿਹਾਰ ਜਾਰੀ ਹੋਏ ਸੀ, ਜਿਹੜਾ ਇਸ਼ਤਿਹਾਰ ਤੁਹਾਨੂੰ ਦਿਖਾ ਰਹੇ ਹਾਂ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਛਪਿਆ ਸੀ ਔਰ ਨਾਲ ਦੀ ਨਾਲ ਇਹਦੇ ਉੱਤੇ ਵੀ ਇਹੀ ਵਰਡਿੰਗ ਲਿਖੀ ਹੋਈ ਹੈ ਕਿ ਜਿਹੜਾ ਸਵਾਂਗ ਰਚਿਆ ਗਿਆ ਸੀ ਸੌਦਾ ਸਾਧ ਦੇ ਵੱਲੋਂ, ਉਸ ਵਾਸਤੇ ਮੁਆਫੀ ਦਿੱਤੀ ਗਈ ਹੈ। ਹੁਣ ਉਹ ਮੁਆਫੀ ਦਿੱਤੀ ਗਈ ਹੈ, ਕਿਸ ਤਰ੍ਹਾਂ ਦਿੱਤੀ ਗਈ ਹੈ, ਇਹਦੇ ਉੱਤੇ ਤਾਂ ਵੱਖਰੇ ਪੱਧਰ ਦੇ ਉੱਤੇ ਜਾਂਚ ਜਿਹੜੀ ਆ ਉਹ ਚੱਲਦੀ ਹੈ, ਵੱਖਰੇ ਪੱਧਰ ਤੇ ਇਹਦਾ ਵਿਰੋਧ ਹੁੰਦਾ ਆ ਔਰ ਉਹ ਇੱਕ ਵੱਖਰਾ ਟੌਪਿਕ ਵੀ ਹੈਗਾ, ਉਹਨੂੰ ਵੱਖਰੇ ਤੌਰ ਤੇ ਵਿਚਾਰਨਾ ਵੀ ਚਾਹੀਦਾ। ਹੁਣ ਅਸਲ ਕੀ ਹੈ ਇਹ ਤਾਂ ਕਮੇਟੀ ਜਾਣ ਸਕਦੀ ਹੈ, ਐਡੀ ਵੱਡੀ ਗਲਤੀ ਕਮੇਟੀ ਕਿਸ ਤਰ੍ਹਾਂ ਕਰ ਸਕਦੀ ਹੈ। ਪਰ ਜੋ ਵੀ ਹੋਏ, ਇਸ ਮਾਮਲੇ ਨੂੰ ਲੈ ਕੇ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ।
Subscribe to Oneindia channel and never miss an update.